ਆਏ ਮੇਰੇ ਅੱਲਾ, ਸਿੰਘ ਕਰੇ ਜਦ ਹੱਲਾ, ਮਰ ਜਾਏ ਤਾਂ ਖੱਲਾ, ਸਿੰਘ ਕਾਲ ਕੇ ਸਮਾਨ ਹੈ। ਛੇ ਛੇ ਫੁੱਟ ਲੰਮੇ, ਹੱਥ ਦੇ ਕੇ ਜੈਸੇ ਖੰਭੇ, ਤਾਕ ਮੌਤ ਤਾਕ ਕੰਬੇ, ਸਿੰਘ ਕਾਲ ਕੇ ਸਮਾਨ ਹੈ। ਸੁਣੋ ਬਾਦਸ਼ਾਹ, ਤੁਝੇ ਸਿੰਘੋਂ ਕੀ ਸੁਣਾਉਂਗਾ, ਅੱਲਾ ਕੀ ਕਸਮ ਮੇਰੀ ਕਾਂਪਤੀ ਜ਼ੁਬਾਨ ਹੈ। ਸੁਣੋ ਬਾਦਸ਼ਾਹ।
ਦਿੱਲੀ ਦਾ ਇੰਚਾਰਜ ਭਿੰਡਰ, ਉਸ ਨੂੰ ਭੇਜਿਆ ਇੰਦਰਾ ਗਾਂਧੀ ਨੇ ਕਿ ਜਾਓ, ਜਾ ਕੇ ਬਾਬੇ ਨੂੰ ਕਹੋ ਕਿ ਐਮਰਜੈਂਸੀ ਲੱਗੀ ਹੋਈ ਹੈ, ਇੱਥੇ ਇਸ ਤਰ੍ਹਾਂ ਦਾ ਜਲੂਸ ਨਹੀਂ ਨਿਕਲਦਾ। ਉਸਨੇ ਆ ਕੇ ਸਾਨੂੰ ਦੱਸਿਆ ਕਿ ਇੰਦਰਾ ਗਾਂਧੀ ਨੇ ਕਿਹਾ ਤੇ ਜਲੂਸ ਨਹੀਂ ਨਿਕਲ ਸਕਦਾ। ਮੈਂ ਜਲੂਸ ਨਿਕਲਦਾ ਤੁਹਾਡਾ, ਸਾਡਾ ਜਲੂਸ ਕੱਢਣ ਵਾਲਾ ਜੰਮਿਆ ਹੀ ਕੋਈ ਨਹੀਂ, ਖਾਲਸੇ ਦਾ ਮਹੱਲਾ ਹੁੰਦਾ ਹੈ।
ਸਿੱਖ ਨੂੰ ਗੁਰੂ ਕਹਿ ਰਿਹਾ ਹੈ ਕਿ ਸ਼ਾਸਤਰਾਂ ਤੋਂ ਬਿਨਾਂ ਤੂੰ ਭੇਡ ਵਰਗਾ, ਭੇਡ ਵਰਗਾ, ਮੇਰਾ ਸਿੱਖ ਨਹੀਂ ਤੂੰ। ਜੇ ਮੇਰੇ ਦਰਸ਼ਨ ਕਰਨੇ ਤੇ ਸ਼ਾਸਤਰ ਪਹਿਨ ਕੇ ਰੱਖਿਆ ਕਰ। ਬਿਨਾਂ ਸ਼ਾਸਤਰ ਕੇਸ ਨਹੀਂ ਮਰਨ ਭੇਡ ਜਾਣੋ, ਗਹਿ ਤਾਨ ਤਾਂ ਕੋ ਕਿੱਤਾ ਲੈ ਸੁਧਾਨੋ। ਇਹੀ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਾਸਤਰ ਕੇਸ ਨਹੀਂ ਨਾ ਦੇਵੋ ਗੁਜ਼ਾਰੇ।
ਜੇ ਤੁਸੀਂ ਇਜਲਾਸ ਬੁਲਾਇਆ, ਇਹ ਗੱਲ ਕੋਈ ਮਾੜੀ ਨਹੀਂ। ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੁਸੀਂ ਦੋਹਰਾ ਪੜ੍ਹਦੇ ਹੋ, ਰਾਜ ਕਰੇਗਾ ਖਾਲਸਾ, ਇਹ ਕਿਤੇ ਪੜ੍ਹਨ ਲਈ ਪੜ੍ਹਿਆ ਜਾਂਦਾ?
ਅਸੀਂ ਰਾਜ ਦੇਣ ਵਾਲੇ ਹਾਂ, ਅਸੀਂ ਲੈਣ ਵਾਲੇ ਰਾਜ ਨਹੀਂ, ਅਸੀਂ ਬਖਸ਼ਣ ਵਾਲੇ ਰਾਜ। ਸਾਡੇ ਕੋਲ ਰਾਜ ਮੰਗਦੇ ਨੇ ਆਣ ਕੇ ਗੋਡੇ ਟੇਕ ਵੀ ਰਾਜ ਤੇ ਉਹ ਖਾਲਸੇ ਦੀ ਅਰਦਾਸ ਪ੍ਰਵਾਨ, ਪੰਜ ਪ੍ਰਵਾਨ ਪੰਜ ਪ੍ਰਧਾਨ, ਪੰਚੇ ਪਾਵੇ ਦਰਗੇ ਮਾਨ, ਪੰਚਾਂ ਕਾ ਗੁਰੂ ਏਕ ਧਿਆਨ, ਪੰਜ ਸਿੰਘਾਂ ਤੇ ਅਰਦਾਸ ਕਰਾਵੋ, ਜੋ ਵਰ ਮੰਗੋ ਸੋ ਵਰ ਪਾਵੋ। ਤੇ ਅਸਾਂ ਕਿਹਦੇ ਕੋਲ ਰਾਜ ਮੰਗਣਾ? ਮੰਗਤਿਆਂ ਕੋਲ ਰਾਜ ਕੀ ਮੰਗਣਾ? ਜਿਹੜੇ ਦੁਨੀਆ ਦੇ ਮੰਗਤੇ ਨੇ ਉਹਨਾਂ ਕੋਲ ਅਸਾਂ ਕੀ ਲੈਣਾ? ਸਾਡੇ ਕੋਲ ਨਿਹਚਲ ਰਾਜ ਦੇ ਬੇਗਮਪੁਰਾ ਜ਼ਹਿਰ ਕੋਲ। ਇਸ ਰਾਜ ਦੀ ਸਾਨੂੰ ਤਿੰਨ ਗੁਣੀ ਸੰਸਾਰ ਦੇ ਰਾਜ ਦੀ ਲੋੜ ਨਹੀਂ, ਜਿਹਦੇ 'ਚ ਰੋਜ਼ ਬੰਦੇ ਮਰਨ ਤੇ ਰੋਜ਼ ਮਾਰਨ, ਇਹ ਕੋਈ ਰਾਜ ਹੈ?
ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕਿਸੇ ਮਾਂ ਵਾਂਗੂ ਹਰ ਪੁੱਤ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ ਤੇਰੇ ਘਰ ਤੇ ਡਾਕਾ ਪੈਣ ਵਾਲਾ ਹੈ। ਮਾਵਾਂ ਪੁੱਤਰਾਂ ਨੂੰ ਸਮਝਾਉਂਦੀਆਂ ਨੇ ਕਿ ਤੇਰੇ ਬਾਪ ਦੀ ਪਰੇ ਚ ਪੱਗ ਲੱਥੀ ਸੀ, ਪੁੱਤਰਾ ਤੂੰ ਮੇਰਾ ਪੂਤ ਤਾਂ ਹੈ ਜੇ ਪਰੇ ਚ ਬਾਪੂ ਦੀ ਲੱਥੀ ਪੱਗ ਦਾ ਬਦਲਾ ਲੈ। ਗੱਜ ਗੱਜ ਗਾਲਾਂ ਜਾਵੇ, ਨਿਹਾਲ ਜਾਵੇ, ਕਲਗੀਧਰ ਦੇ ਮਨ ਨੂੰ ਪਾਵੇ।
ਕਿ ਲੜਦੇ ਸੀ ਸਿੰਘ ਆਪਸ ਦੇ ਵਿੱਚ ਕਿ ਮੈਂ ਪਹਿਲੋਂ ਮੋਢਾ ਦੇਣਾ, ਮੈਂ ਪਹਿਲੋਂ ਮੋਢਾ ਦੇਣਾ। ਤੇ ਉਸ ਅੰਗਰੇਜ਼ ਨੇ ਲਿਖਿਆ, ਮੈਥੋਂ ਵੀ ਨਹੀਂ ਰਿਹਾ ਗਿਆ ਉਸ ਉਹਨਾਂ ਮਰਜੀਵੜਿਆਂ ਵੱਲ ਵੇਖ ਕੇ ਕਿ ਮਰਨ ਨੂੰ ਇੰਨੇ ਕਾਹਲੇ ਪੈ ਰਹੇ ਆ। ਕਹਿੰਦਾ ਮੈਂ ਵੀ ਉਸ ਕਤਾਰ ਵਿੱਚ ਲੱਗ ਗਿਆ ਕਿ ਮੈਂ ਵੀ ਮਰਨਾ ਇਸ ਮੋਢਾ ਦੇ ਕੇ ਇਸ ਤੋਪ ਨੂੰ। ਕਹਿੰਦਾ ਪਰ ਜਦੋਂ ਮੇਰੀ ਵਾਰੀ ਆਉਣੀ ਸੀ, ਓਨਾ ਚਿਰ ਨੂੰ ਤੋਪ ਦਾ ਗੋਲਾ ਵੱਜਣ ਨਾਲ ਪਾੜਾ ਪੈ ਗਿਆ ਕੰਧ ਦੇ ਅੰਦਰ ਤੇ ਅਕਾਲੀ ਜੀ ਘੋੜੇ ਨੂੰ ਕੁਦਾ ਕੇ ਜਾ ਅੰਦਰ ਵੜੇ ਸਨ। ਤੇ ਮੈਂ ਕਹਿੰਦਾ ਦੁਨੀਆ ਨੂੰ ਇਤਿਹਾਸ ਸਿੱਖਾਂ ਦਾ ਦੱਸਣ ਲਈ ਜਿਉਂਦਾ ਰਹਿ ਗਿਆ ਕਿ ਸਿੱਖ ਇਹੋ ਜਿਹੀ ਜਾਂਬਾਜ਼ ਕੌਮ ਹੈ ਕਿ ਇਵੇਂ ਸ਼ਹਾਦਤ ਦੀ ਦੇਵੀ ਨੂੰ ਵਰਦੇ ਆ, ਜਿਵੇਂ ਸ਼ਮਾ ਦੇ ਉੱਤੇ ਆ ਕਰਕੇ ਭੰਵਟੇ ਜਿਹੜੇ ਆ ਨਾ ਪਤੰਗੇ, ਉਹ ਸੜਦੇ ਆ ਨਾ, ਇਵੇਂ ਹੱਸ ਕੇ ਸ਼ਹਾਦਤ ਪਾਉਂਦੇ ਆ।
ਗੁਰੂ ਗੋਬਿੰਦ ਸਿੰਘ ਦਾ ਖਾਲਸਾ ਖਤਮ ਹੋ ਗਿਆ। ਉਹਨਾਂ ਆਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਾਲਸੇ ਦਾ ਜਨਮ ਦਿਨ ਆ ਸਕਦਾ, ਪਰ ਮਰਨ ਦਿਨ ਕਦੇ ਨਹੀਂ ਆ ਸਕਦਾ।
ਸਤਾਰਾਂ ਸੌ ਛਿਆਲੀ ਚ ਸਿੱਖ ਸ਼ਹੀਦ ਹੁੰਦਾ ਰਿਹਾ, ਅਠਾਰਾਂ ਸੌ ਛਿਆਲੀ ਸਿੱਖ ਸ਼ਹੀਦ ਹੁੰਦਾ ਰਿਹਾ, ਉੱਨੀ ਸੌ ਛਿਆਲੀ ਸਿੱਖ ਸ਼ਹੀਦ ਹੋਇਆ, ਅੱਜ ਫੇਰ ਸਾਰੀ ਕੌਮ ਸ਼ਹੀਦ ਹੋ ਰਹੀ ਹੈ। ਆ ਸਰੋਪਾ ਕਿਹਨਾਂ ਨੂੰ ਦਿੱਤੇ? ਇਹ ਆਪਣਾ ਕੰਮ ਕੇਵਲ ਸ਼ਹੀਦ ਕਰਾਉਣਾ ਜਾਂ ਸ਼ਹੀਦਾਂ ਦੀ ਸ਼ਹਾਦਤ ਤੇ ਕੀਮਤ ਹਿੰਦੁਸਤਾਨ ਦੀ ਸਰਕਾਰ ਤੋਂ ਵਸੂਲਣੀ ਹੈ?
ਇਹ ਛਤਰੀਆਂ ਦੀ ਨਿਸ਼ਾਨੀ ਆ, ਇਹ ਰਾਜਿਆਂ ਦੀ ਨਿਸ਼ਾਨੀ ਆ, ਇਹ ਮੀਰੀ ਦੀ ਨਿਸ਼ਾਨੀ ਆ, ਜਿਹੜਾ ਬਾਣਾ ਇਹ ਪੀਰੀ ਦੀ ਨਿਸ਼ਾਨੀ ਆ। ਖਾਲਸਾ ਜੀ, ਉਹ ਜੱਗ।
ਗੁਰ ਸਿਮਰ ਮਨਾਈ ਕਾਲ ਕਾ ਮਨਾਈ, ਗੁਰ ਸਿਮਰ ਮਨਾਈ, ਸਿਮਰ ਗੁਰ ਸਿਮਰ ਮਨਾਈ ਕਾਲ ਕਾ, ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਬੇਲਾ, ਖੰਡੇ ਕੀ ਬੇਲਾ, ਖੰਡੇ ਕੀ ਬੇਲਾ।
ਇਹ ਪ੍ਰਥਮ ਭਗਉਤੀ ਸਿਮਰ ਕੈ, ਸਿਮਰ ਕੈ ਭਗਉਤੀ ਭਗਉਤੀ ਸਿਮਰ ਕੈ, ਭਗਉਤੀ ਸਿਮਰ ਕੈ। ਗੁਰੂ ਨਾਨਕ ਲਈ। ਗੁਰੂ ਨਾਨਕ, ਗੁਰੂ ਨਾਨਕ, ਗੁਰੂ ਨਾਨਕ ਲਈ ਧਿਆਏ। ਗੁਰੂ ਨਾਨਕ ਲਈ ਧਿਆਏ। ਭਗਉਤੀ ਸਿਮਰ ਕੈ, ਭਗਉਤੀ ਸਿਮਰ ਕੈ।